ਹਾਂਜੀ ਦੋਸਤੋ, ਐਮਡੀ ਜੌਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। Railways ਰੇਲ ਕੋਚ ਫੈਕਟਰੀ ਕਪੂਰਥਲਾ ਦੇ ਵਿੱਚ ਭਰਤੀ ਆਈ ਹੈਗੀ ਜੀ। ਘੱਟੋ ਘੱਟ ਯੋਗਤਾ ਹੈਗੀ ਹੈ ਦਸਵੀਂ ਪਾਸ। ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਬਿਲਕੁਲ ਨਵੀਆਂ ਪੋਸਟਾਂ ਨੇ। ਜਾਣਕਾਰੀ ਲਈ ਪੂਰਾ ਵੀਡੀਓ ਨੂੰ ਧਿਆਨ ਨਾਲ ਦੇਖਣਾ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਕਈ ਵਾਰ ਕੀ ਹੁੰਦਾ ਹੈ ਜੀ, ਅਸੀਂ ਰੀ- ਅ, ਤੁਸੀਂ ਰੀਲ ਦੇਖ ਰਹੇ ਹੁੰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਇਸ ਦੇ ਵਿੱਚ ਪੂਰੀ ਜਾਣਕਾਰੀ ਨਹੀਂ, ਤਾਂ ਤਾਂ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਸਾਡੇ ਚੈਨਲ ਜਾਂ ਸਾਡੇ ਪੇਜ ਦੇ ਉੱਤੇ ਵਿਜ਼ਿਟ ਕਰਿਆ ਕਰੋ, ਚੈੱਕ ਕਰਿਆ ਕਰੋ। ਉੱਥੇ ਫੁੱਲ ਵੀਡੀਓ ਵੀ ਪਈ ਹੁੰਦੀ ਆ, ਉਹ ਵੀਡੀਓ ਦੇਖ ਲਿਆ ਕਰੋ। ਰੀਲ ਦੇ ਵਿੱਚ ਕਈ ਵਾਰ ਕੀ ਹੁੰਦਾ ਹੈ, ਆਪਾਂ ਪੂਰੀ ਵੀਡੀਓ ਨਹੀਂ ਪਾ ਸਕਦੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ ਜੀ, WhatsApp channel ਵੀ ਹੈ ਜੀ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੇ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਨੋਟੀਫਿਕੇਸ਼ਨ ਵੱਲ ਵਧ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈਗੀ R C F dot indian railways dot G O V dot in। Rail coach factory Kapurthala ਦੇ ਵੱਲੋਂ ਇੰਪਲੋਇਮੈਂਟ ਨੋਟਿਸ ਜਾਰੀ ਕੀਤਾ ਗਿਆ ਹੈ ਜੀ, ਜੋ ਕਿ ਪੱਚੀ ਛੱਬੀ ਦੇ ਅਧੀਨ ਆਉਂਦਾ ਹੈਗਾ ਜੀ। ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ ਪ੍ਰਿਸਕ੍ਰਾਈਬਡ ਫਾਰਮੈਟ ਦੇ ਵਿੱਚ ਸਪੋਰਟਸ ਪਰਸਨ ਤੋਂ ਜੀ ਇਹ ਮੰਗ ਕੀਤੀ ਗਈ ਹੈ ਜੀ। ਓਪਨਿੰਗ ਡੇਟ ਹੈਗੀ ਹੈ ਜੀ ਪੋਸਟਾਂ ਦੀ ਤੀਹ ਅੱਠ ਦੋ ਹਜ਼ਾਰ ਪੱਚੀ ਤੇ ਲਾਸਟ ਡੇਟ ਹੈ ਜੀ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੋਸਟਾਂ ਸਪੋਰਟਸਮੈਨ ਲਈ ਰਾਖਵੀਆਂ ਰੱਖੀਆਂ ਗਈਆਂ ਨੇ, ਜਿਸ ਦੇ ਵਿੱਚ ਹਾਕੀ ਮੈਨ ਦੀਆਂ ਦੋ ਪੋਸਟਾਂ ਨੇ ਜੀ, ਜਿਸ ਦੇ ਵਿੱਚ ਤਨਖਾਹ ਦੀ ਗੱਲ ਕਰੀਏ ਬਵੰਜਾ ਸੌ ਤੋਂ ਲੈ ਕੇ ਵੀਹ ਦੋ ਸੌ ਪਲੱਸ ਉੱਨੀ ਸੌ ਜੀਪੀ ਦਿੱਤਾ ਜਾਵੇਗਾ ਜੀ। ਪਲੇਇੰਗ ਪੋਜੀਸ਼ਨ ਡਿਫੈਂਡਰ ਤੇ ਮਿਡਫੀਲਡਰ ਦੇ ਲਈ ਰਾਖਵੀਂ ਰੱਖੀ ਗਈ ਹੈਗੀ ਹੈ ਜੀ। ਉਸ ਤੋਂ ਬਾਅਦ ਤਨਖਾਹ ਦੀ ਗੱਲ ਕਰੀਏ ਤਾਂ ਸਾਰਿਆਂ ਦੇ ਲਈ ਸੇਮ ਹੈਗੀ ਆ, but hockey women, weight lifting women ਦੇ ਵਿੱਚ ਗ੍ਰੇਡ ਪੇ ਦੀ ਜੋ ਹੈ ਵੱਖਰੀ ਹੈ ਤੇ ਬਾਕੀਆਂ ਦੇ ਵਿੱਚ ਵੱਖਰੀ ਜੀਪੀ ਦਿੱਤੀ ਜਾਵੇਗੀ। ਹਾਕੀ ਵੂਮੈਨ ਦੇ ਲਈ ਚਾਰ ਪੋਸਟਾਂ ਨੇ, ਵੇਟ ਲਿਫਟਿੰਗ ਵੂਮੈਨ ਦੇ ਲਈ ਦੋ ਪੋਸਟਾਂ ਨੇ, ਫੁੱਟਬਾਲ ਮੈਨ ਦੀਆਂ ਤਿੰਨ ਪੋਸਟਾਂ ਨੇ, ਬਾਸਕਟਬਾਲ ਮੈਨ ਦੀਆਂ ਤਿੰਨ ਪੋਸਟਾਂ ਨੇ ਜੀ। ਐਥਲੈਟਿਕਸ ਮੈਨ ਦੀ ਇੱਕ ਦੋ ਪੋਸਟਾਂ ਨੇ, ਐਥਲੈਟਿਕਸ ਵੂਮੈਨ ਦੀਆਂ ਦੋ ਪੋਸਟਾਂ ਨੇ, ਸਵਿਮਿੰਗ ਵੂਮੈਨ ਫ੍ਰੀ ਸਟਾਈਲ ਦੋ ਪੋਸਟਾਂ ਨੇ, ਰੈਸਲਿੰਗ ਮੈਨ ਗ੍ਰੈਕੋ ਰੋਮਨ ਸਟਾਈਲ ਦੀਆਂ ਦੋ ਪੋਸਟਾਂ ਨੇ, ਰੈਸਲਿੰਗ ਮੈਨ ਫ੍ਰੀ ਸਟਾਈਲ ਦੀ ਇੱਕ ਪੋਸਟ ਹੈ ਜੀ। ਵੇਟ ਵੀ ਦਿੱਤਾ ਹੋਇਆ ਜੀ ਤੇ ਗੇਮ ਵੀ ਦਿੱਤੀ ਹੋਈ ਹੈ, ਤੁਸੀਂ ਇਹ ਪਲੇਇੰਗ ਪੋਜੀਸ਼ਨ ਚੈੱਕ ਕਰ ਲੈਣੀਆਂ ਹੈਗੀਆਂ ਜੀ। ਉਸ ਤੋਂ ਬਾਅਦ ਤਨਖਾਹ ਦੀ ਗੱਲ ਕਰੀਏ, ਲੈਵਲ ਸੱਤ ਸੀਪੀਸੀ ਸਕੇਲ ਦੇ ਤਹਿਤ ਦਿੱਤਾ ਜਾਵੇਗਾ ਜੀ, ਜਿਸ ਦੇ ਵਿੱਚ ਜੀਪੀ ਅਠਾਰਾਂ ਸੌ ਹੈ ਜੀ। ਉਸ ਦੇ ਵਿੱਚ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਟੈਂਥ ਪਾਸ ਹੋਵੇ ਜਾਂ ਆਈਟੀਆਈ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ। ਲੈਵਲ ਟੂ ਜਿਸ ਦੇ ਵਿੱਚ ਜੀਪੀ ਉੱਨੀ ਸੌ ਹੈਗੀ, ਟੈਕਨੀਸ਼ੀਅਨ ਥ੍ਰੀ ਦੀ ਪੋਸਟ ਹੈਗੀ ਹੈ ਜੀ, ਉਸ ਦੇ ਵਿੱਚ ਦਸਵੀਂ ਪਾਸ ਹੋਵੇ ਜਾਂ ਦਸਵੀਂ ਪਾਸ ਪਲੱਸ ਕੋਰਸ ਕੰਪਲੀਟਡ ਕੀਤਾ ਹੋਵੇ ਜੀ, ਆਈਟੀਆਈ ਵਗੈਰਾ ਪਾਸ ਕੀਤੀ ਹੋਵੇ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਕੁਝ ਟਰਮ ਐਂਡ ਕੰਡੀਸ਼ਨ ਇਹ ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈਗਾ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਫॉर ਆਲ ਕੈਂਡੀਡੇਟ ਦੇ ਲਈ ਪੰਜ ਸੌ ਰੁਪਏ ਫੀਸ ਹੈਗੀ ਹੈ ਜੀ।
ਉਸ ਤੋਂ ਬਾਅਦ ਐਪਲੀਕੇਸ਼ਨ ਫੀਸ ਹੈਗੀ ਆ ਚਾਰ ਸੌ will be refunded after deducting bank charges to those category of candidates only when they actually appear in the trial ਜੀ। ਇਹ ਤੁਸੀਂ ਨੋਟ ਕਰ ਲਓ। ਐਸਸੀ ਐਸਟੀ ਦੇ ਲਈ ਦੋ ਸੌ ਰੁਪਏ ਫੀਸ ਰੱਖੀ ਗਈ ਹੈਗੀ ਹੈ ਜੀ। ਇਹ ਵੀ ਰਿਫੰਡੇਬਲ ਹੈਗੀ ਹੈ ਜੀ ਇਨ ਸਮ ਕੰਡੀਸ਼ਨਸ ਦੇ ਵਿੱਚ। ਇਹ ਫਾਰਮੈਟ ਦੇ ਵਿੱਚ ਤੁਸੀਂ ਪੋਸਟਾਂ ਦੇ ਲਈ ਫਿਲਅਪ ਕਰਨਾ ਹੈਗਾ ਤੇ ਨਾਲ ਹੀ ਤੁਸੀਂ ਸਾਰੇ ਦਸਤਾਵੇਜ਼ ਭੇਜਣੇ ਹੈਗੇ ਨੇ ਜੀ। ਅਸੈਸਮੈਂਟ ਹੋਵੇਗੀ ਜੀ ਪੰਜਾਹ ਨੰਬਰ ਦੀ, ਗੇਮ ਸਕਿੱਲ, ਫਿਜ਼ੀਕਲ ਫਿਟਨੈਸ ਚਾਲੀ ਨੰਬਰ ਦੀ ਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਦਸ ਨੰਬਰ ਹੋਣਗੇ। ਟੋਟਲ ਸੌ ਨੰਬਰ ਦਾ ਹੈਗਾ ਤੁਹਾਡਾ ਜੋ ਕਿ ਹੈ ਮੈਰਿਟ ਬਣੇਗੀ ਸੌ ਨੰਬਰ ਦੇ ਵਿੱਚੋਂ। ਤੇ ਲੈਵਲ ਵਨ ਦੇ ਲਈ ਅਠਾਰਾਂ ਸੌ ਜੀਪੀ ਦੇ ਲਈ ਮਿਨੀਮਮ ਕੁਆਲੀਫਾਈਂਗ ਮਾਰਕਸ ਸੱਠ ਹੋਣਗੇ ਤੇ ਲੈਵਲ ਟੂ ਦੇ ਲਈ ਉੱਨੀ ਸੌ, ਜਿਹਦੇ ਵਿੱਚ ਜੀਪੀ ਹੋਵੇਗੀ ਜੀ, ਪੈਂਹਠ ਮਾਰਕਸ ਕੁਆਲੀਫਾਈਂਗ ਮਾਰਕਸ ਹੋਣਗੇ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤੇ ਇਹ ਤੁਹਾਡਾ ਪਰਫਾਰਮਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ ਲਿੰਕ, ਉੱਥੋਂ ਤੁਸੀਂ ਡਾਊਨਲੋਡ ਕਰ ਲੈਣਾ।